ਸੱਤ, ਅੱਠ, ਨੌਂ, ਦਸ ਮਈ ਨੂੰ ਬੀਤਿਆਂ ਵੀ ਛੇ ਸੱਤ ਮਹੀਨੇ ਲੰਘ ਗਏ ਨੇ। ਦੁਨੀਆ ਦੇ ਸਾਹਮਣੇ ਹਕੀਕਤ ਹੈ, ਸੈਟੇਲਾਈਟਸ ਨੇ ਸੱਚ ਨੂੰ ਬਿਆਨਿਆ। ਪ੍ਰੈਜ਼ੀਡੈਂਟ ਟਰੰਪ ਰਿਪੀਟਡਲੀ ਉਹਨਾਂ ਨੇ ਜਦੋਂ ਸੱਤ ਨਵੇਂ ਨਕੋਰ ਫਰੈਸ਼ ਚਮਕਦੇ ਲਿਸ਼ਕਦੇ ਜਹਾਜ਼, ਜ਼ਾਰ ਜ਼ਾਰਾ ਤੌਰ ਤੇ ਰਾਫੇਲ ਦਾ ਜ਼ਿਕਰ ਕੀਤਾ, ਇਹਨਾਂ ਦਾ ਇੱਕ ਵਾਰ ਵੀ ਕਦੇ ਟਰੰਪ ਦਾ ਨਾਂ ਲੈ ਕੇ ਉਹਨਾਂ ਦਾ ਪ੍ਰਾਈਮ ਮਿਨਿਸਟਰ ਮੋਦੀ ਹੋਏ, ਡਿਫੈਂਸ ਮਿਨਿਸਟਰ ਹੋਏ ਰਾਜਨਾਥ, ਜਾਂ ਅਮਿਤ ਸ਼ਾਹ ਹੋਏ, ਜਾਂ ਉਹਨਾਂ ਦਾ ਫੋਰਨ ਮਿਨਿਸਟਰ ਹੋਏ ਐਸ ਜੈਸ਼ੰਕਰ, ਕਦੇ ਉਹਨਾਂ ਦੀ ਡਿਨਾਈਲ ਨਹੀਂ ਆਈ। ਲੇਕਿਨ ਕਿਉਂਕਿ ਆਪਣੇ ਲੋਕਾਂ ਨੂੰ ਇਹਨਾਂ ਨੇ ਹੈ ਤਾਂ ਇਹ ਸੀ ਕਿ ਵੀ ਪਾਕਿਸਤਾਨ ਨੂੰ ਅਸੀਂ ਜਿਹੜਾ ਜਿਵੇਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਗ੍ਰਾਫ ਥੱਲੇ ਜਾ ਰਿਹਾ ਸੀ ਔਰ ਇਹਨਾਂ ਨੇ ਉਹ ਡਰਾਮਾ ਜਿਹਾ ਕੀਤਾ ਪੁਲਵਾਮਾ ਦਾ, ਔਰ ਉਸ ਚੋਂ ਉਹਨਾਂ ਨੇ ਆਪਣੀ ਵਿਕਟਰੀ ਕੱਢਣ ਦੀ ਕੋਸ਼ਿਸ਼ ਕੀਤੀ, ਕੱਢੀ ਵੀ ਵਿਕਟਰੀ, ਕਿਉਂਕਿ ਉਹ ਇੱਕਦਮ ਦੇਸ਼ ਭਗਤੀ ਔਰ ਜਿਵੇਂ ਉਹ ਕਿਹਾ ਜਾਂਦਾ ਕਿ patriotism is the last refuge of the scoundrels, ਇਹ ਬਦਮਾਸ਼ਾਂ ਨੂੰ ਹੋਰ ਕੋਈ ਨਾ ਹੋਏ ਤਾਂ ਦੇਸ਼ ਭਗਤੀ ਜਿਹੜੀ ਹੈ ਵਤਨ ਪ੍ਰਸਤੀ ਦਾ ਨਾਰਾ ਲਾ ਦਿਓ।
ਬਿਲਕੁਲ।
ਹੁਣ ਇਸ ਸਭ ਦੇ ਬਾਵਜੂਦ ਕਿ ਇਹਨਾਂ ਦੇ ਇੰਨੀਆਂ ਕੁ ਵੇਰੀਡ ਅਕਾਊਂਟ ਇਹਨਾਂ ਦੇ ਜਰਨੈਲਾਂ ਦੇ, ਇਹਨਾਂ ਦੇ ਦੂਸਰਿਆਂ ਦੇ ਆਏ ਕਿ ਹੁਣ ਆਮ ਲੋਕਾਂ ਨੂੰ ਭਾਰਤ ਦੇ ਵਿੱਚ ਵੀ ਇਹ ਗੱਲ ਕਲੀਅਰ ਹੈ ਕਿ ਵੀ ਆਪਰੇਸ਼ਨ ਸੰਧੂਰ ਦੇ ਵਿੱਚ ਸਾਨੂੰ ਫੈਂਟੀ ਲੱਗੀ ਹੈ।
ਹੂੰ।
ਹੁਣ ਇੱਕ ਤਾਂ ਜਿਹੜਾ ਝੂਠਾ ਬੰਦਾ ਹੈ, ਉਹਨੇ ਇੰਨਾ ਕੁ ਝੂਠ ਬੋਲਿਆ ਹੁੰਦਾ, ਉਹਨਾਂ ਨੂੰ ਇਹ ਇਹ ਉਹਨਾਂ ਨੂੰ ਅੰਦਰੋਂ ਅੰਦਰ ਖਾ ਵੀ ਰਹੀ ਹੈ ਗੱਲ। ਆਪਰੇਸ਼ਨ ਸੰਧੂਰ ਦੀਆਂ ਸੱਟਾਂ ਇਹਨਾਂ ਨੂੰ ਰੜਕਦੀਆਂ ਨੇ ਔਰ ਐਡਮਿਟ ਵੀ ਕਰ ਰਹੇ ਨੇ ਕਿਤੇ ਨਾ ਕਿਤੇ। ਹੁਣ ਇਹ ਜਿਹੜੀ ਇਹਨਾਂ ਦੀ ਖਬਰ, ਇਹਨਾਂ ਦੀ main news agency Press Trust of India ਦੀ ਹੈ, post Operation Sindoor more lessons learned need to be incorporated into model, C D S on theatrization. General Anil Chauhan, ਜਿਹੜਾ ਇਸ ਦਾ ਜਿਹੜਾ ਰੁਤਬਾ ਹੈ, ਇਹ Chief of the Defence Staff ਹੈ, ਉਹ ਇਹ ਕਹਿ ਰਿਹਾ ਕਿ post Operation Sindoor there are some more lessons that armed forces have learned. ਹੁਣ ਜੇ ਤੁਸੀਂ ਜਿੱਤੇ ਹੋ, ਤੁਸੀਂ ਤਾਂ ਦੁਸ਼ਮਣ ਨੂੰ ਲੈਸਨ ਸਿਖਾਇਆ, ਤੁਸੀਂ ਕਿਹੜੇ ਸਬਕ ਯਾਦ ਕੀਤੇ ਨੇ? ਜ਼ਾਹਰ ਹੈ ਹੁਣ ਇਹ ਕੁੱਟ ਦੀ ਗੱਲ ਵੀ ਕਰ ਰਹੇ ਨੇ, ਕਿਤੇ ਪੱਚੀ ਹਜ਼ਾਰ ਫੌਜੀ ਔਰ ਏਅਰ ਫੋਰਸ ਔਰ ਨੇਵੀ ਕਰਕੇ ਐਕਸਰਸਾਈਜ਼ ਕਰ ਰਹੇ ਨੇ, ਉਹ ਮੰਨ ਰਿਹਾ ਕਿ ਭਾਈ ਇਹ ਜਿਹੜਾ ਅਸੀਂ ਇਹ ਇਸ ਨੂੰ ਅਸੀਂ ਹੁਣ ਅਗਲੇ ਮਾਡਲ 'ਚ ਜਿਹੜਾ ਹੈ ਸਾਡਾ ਪਲੈਨਡ ਥੀਏਟਰਾਈਜੇਸ਼ਨ ਹੈ ਉਸ 'ਚ ਇਨਕੋਰਪੋਰੇਟ ਕਰਾਂਗੇ ਜਿਹੜੇ ਲੈਸਨ ਅਸੀਂ ਸਿੱਖੇ ਨੇ।